ਇਹਦਾ ਅਸਲੀ ਨਾਂ ਕੀ ਆ, ਅਸਲੀ ਪਿੰਡ ਕਿਹੜਾ? ਹੋ ਸਕਦਾ ਇਹਦੀ ਮਾਂ ਇਹਨੂੰ ਲੱਭਦੀ ਫਿਰਦੀ ਹੋਵੇ, ਤੜਫਦੀ ਹੋਵੇ ਵਿਚਾਰੀ। ਇਹ ਵੀਰਾ ਜਿਹਦਾ ਨਾਮ ਆਪਣਾ ਸ਼ਾਮੂ ਦੱਸਦਾ ਸੀ, ਹੁਣ ਤੋਂ ਅੱਧਾ ਘੰਟਾ ਪੌਣਾ ਘੰਟਾ ਪਹਿਲਾਂ ਤੁਸੀਂ ਇਹਦੀ ਵੀਡੀਓ ਦੇਖੀ ਸੀ। ਆ ਤੇਜਿੰਦਰ ਤੇ ਦਲਜੀਤ ਸਿੰਘ ਨੂੰ ਦੇਖੋ, ਸ਼ਾਇਦ ਪਛਾਣ ਆ ਜਾਵੇ, ਕਿਉਂਕਿ ਇਹਨੂੰ ਦੇਖ ਕੇ ਤਾਂ ਸ਼ਾਇਦ ਪਛਾਣ ਹੀ ਨਾ ਆਵੇ ਵੀ ਇਹ ਉਹੀ ਬੰਦਾ ਜਿਹੜਾ ਹੁਣ ਤੋਂ 45 ਮਿੰਟ ਪਹਿਲਾਂ ਇਸ ਹਾਲਤ ਦੇ ਵਿੱਚ ਆਇਆ। ਇਹੀ ਸਾਡੀ ਬੇਨਤੀ ਹੈ ਭੈਣੋ ਭਰਾਵੋ, ਬੰਦੇ ਨੂੰ ਫੜ ਕੇ ਇਸ਼ਨਾਨ ਪਾਣੀ ਕਰਾ ਦਿਆ ਕਰੋ, ਲੀੜੇ ਕੱਪੜੇ ਬਦਲਾ ਦਿਆ ਕਰੋ, ਅੱਧਾ ਤਾਂ ਬੰਦਾ ਉਹਦੇ ਨਾਲ ਹੀ ਠੀਕ ਹੋ ਜਾਂਦਾ। ਹੁਣ ਇਹਨੂੰ ਕੋਈ ਦੇਖ ਕੇ ਕਹਿ ਸਕਦਾ ਵੀ ਅਪਸੈਟ ਆ? ਕੋਈ ਕਹਿ ਸਕਦਾ ਇਹਨੂੰ ਵੀ ਇਹ ਬੰਦਾ ਪਤਾ ਨਹੀਂ ਕਿੰਨੇ ਸਾਲਾਂ ਤੋਂ ਸੜਕਾਂ ਤੇ, ਗਲੀਆਂ 'ਚ, ਨਾਲੀਆਂ ਤੇ ਤੁਰਿਆ ਫਿਰਦਾ ਸੀ ਵਿਚਾਰਾ। ਵਾਹਿਗੁਰੂ ਕਿਰਪਾ ਕਰਨ। ਬਾਈ ਸ਼ਾਮ ਸਿੰਘ ਦੇ ਘਰ ਦਾ ਪਰਿਵਾਰ ਦਾ ਵੀ ਪਤਾ ਲੱਗ ਗਿਆ ਆ। ਫੋਨ ਆਇਆ ਇਹਨਾਂ ਦੀ ਬੇਟੀ ਦਾ ਸਾਨੂੰ, ਲਾਈਵ ਦੇਖਦੇ ਦੇਖਦੇ ਹੀ ਚੱਲਦੇ ਚੱਲਦੇ ਹੀ ਵਿੱਚ ਕਾਲ ਆ ਗਈ ਸੀ। 15 ਕੁ ਮਿੰਟਾਂ ਬਾਅਦ ਹੀ ਫੋਨ ਆ ਗਿਆ ਸੀ ਸਾਨੂੰ, ਪਰ ਉਦੋਂ ਸ਼ਾਮ ਸਿੰਘ ਨਹਾਉਣ ਲੈ ਕੇ ਗਏ ਹੋਏ ਸੀਗੇ। ਆਪਾਂ ਗੱਲ ਕਰਦੇ ਇਹਨਾਂ ਦੀ ਬੇਟੀ ਨਾਲ ਹੁਣ। ਹੈਲੋ।
ਹਾਂਜੀ, ਹੈਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣੇ।
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਕੌਣ ਹੋ ਤੁਸੀਂ, ਕੀ ਲੱਗਦੇ ਇਹਨਾਂ ਦੇ?
ਹਾਂਜੀ ਸਰ, ਮੇਰੇ ਸਹੁਰਾ ਸਾਹਿਬ ਨੇ।
ਸਹੁਰਾ ਸਾਹਿਬ ਨੇ। ਕੀ ਨਾਂ ਜੀ ਇਹਨਾਂ ਦਾ ਪੂਰਾ?
ਇਹਨਾਂ ਦਾ ਨਾਮ ਅਮਰ ਸਿੰਘ ਹੈ।
ਹਾਂਜੀ?
ਅਮਰ ਸਿੰਘ।
ਅਮਰ ਸਿੰਘ ਗਿੱਲ।
ਹਾਂਜੀ ਸਰ।
ਹਾਂਜੀ?
ਇਹ ਜੌਹਲ ਹੈ, ਅਮਰ ਸਿੰਘ ਜੌਹਲ।
ਅਮਰ ਸਿੰਘ ਜੌਹਲ।
ਹਾਂਜੀ।
ਠੀਕ ਹੈ ਭੈਣੇ, ਕਿਹੜਾ ਪਿੰਡ ਆ ਤੁਹਾਡਾ?
ਸਰ, ਸਾਡਾ ਮੀਆਂ ਪਿੰਡ ਆ, ਜੋ ਵੀ ਦੱਸਦੇ ਨਾ ਫਿਰ ਸਹੀ ਦੱਸ ਦੇਣਾ ਤੁਹਾਨੂੰ, ਮੀਆਂ ਪਿੰਡ ਆ।
ਮੀਆਂ ਮਿੰਟ ਦਾ ਪਿੰਡ ਆ, ਠੀਕ ਆ। ਇਹ ਭੈਣੇ ਇਸ ਹਾਲਤ 'ਚ ਕਿਵੇਂ ਚਲੇ ਗਏ?
ਤੇ ਸਰ ਪਤਾ ਨਹੀਂ ਹੈ, ਜਿੱਦਾਂ ਮਤਲਬ ਇੱਥੇ ਤਾਂ ਘਰ 'ਚ ਹੀ ਆ, ਪਤਾ ਨਹੀਂ ਸਮਝ ਨਹੀਂ ਲੱਗੀ ਵੀ ਉਹ ਤੋਂ ਇੰਨੀ ਦੂਰੋਂ ਕਿੱਦਾਂ ਇੱਧਰ ਲੁਧਿਆਣੇ ਵਾਲੀ ਸਾਈਡ ਆ।
ਨਹੀਂ, ਜਿਵੇਂ ਨਹਾਉਂਦੇ ਨਹੀਂ ਧੋਂਦੇ ਨਹੀਂ, ਲੀੜੇ ਕੱਪੜੇ ਇੰਨੇ ਗੰਦੇ ਪਾਏ, ਕਿੰਨੇ ਕੁ ਸਾਲ ਤੋਂ ਇਦਾਂ ਮੈਂ ਇਹ?
ਹਾਂਜੀ, ਮੇਰੇ ਨਾ 2018 ਚ ਮੈਰਿਜ ਹੋਈ ਸੀਗੀ, ਜਿੱਦਾਂ ਮਤਲਬ ਵੀ 60 ਤੋਂ ਪਹਿਲਾਂ, ਮੈਰਿਜ ਤੋਂ ਪਹਿਲਾਂ ਦੇ ਆ।
ਓਕੇ, ਐਂ ਘੁੰਮਦੇ ਰਹਿੰਦੇ ਸਾਰਾ ਦਿਨ?
ਹਾਂਜੀ।
ਐਦਾਂ ਹੀ ਘੁੰਮਦੇ ਰਹਿੰਦੇ ਸਾਰਾ ਦਿਨ?
ਹਾਂਜੀ, ਇੱਥੇ ਹੀ ਰਹਿੰਦੇ ਆ।
ਤੇ ਤੁਹਾਡੀ ਮੈਰਿਜ ਤੋਂ ਵੀ ਪਹਿਲਾਂ ਇਦਾਂ ਹੀ ਆ?
ਹਾਂਜੀ, ਜਿੱਦਾਂ ਮਤਲਬ ਨਾ ਕੋਈ ਘਰ 'ਚ ਪ੍ਰੋਬਲਮ ਸੀਗੀ, ਜਿੱਦਾਂ ਸਾਡੇ ਮੰਮੀ ਦੀ ਡੈਥ ਹੋਈ ਸੀ।
ਹੂੰ।
ਤੇ ਫਿਰ ਇਹਨਾਂ ਨੂੰ ਕਿਤੇ ਨਾ ਕਿਤੇ ਜਾ ਕੇ ਫਿਰ ਉਦੋਂ ਇੱਕਦਮ ਹੀ ਇਹਨਾਂ ਨੂੰ ਇਹ ਪ੍ਰੋਬਲਮ ਹੋਈ।
ਅੱਛਾ, ਉਦੋਂ ਪਹਿਲਾਂ ਜਮਾ ਠੀਕ ਸੀਗੇ?
ਹਾਂਜੀ ਸਰ, ਪਹਿਲਾਂ ਠੀਕ ਸੀਗੇ, ਜਿੱਦਾਂ ਬੇਟੇ ਆ ਇਹਨਾਂ ਦੇ ਦੋ।
ਹਾਂਜੀ।
ਹਾਂਜੀ, ਇੱਕ ਮਨਦੀਪ ਸਿੰਘ ਤੇ ਕੁਲਜੀਤ ਸਿੰਘ, ਜਿੱਦਾਂ ਮਨਦੀਪ ਸਿੰਘ ਦੀ ਡੈਥ ਹੋ ਗਈ।
ਅੱਛਾ ਜੀ, ਕੁਲਜੀਤ ਸਿੰਘ ਕੀ ਕਰਦੇ ਨੇ?
ਉੱਧਰ ਬਾਹਰ ਆ ਦੁਬਈ।
ਦੁਬਈ ਚ ਆ।
ਇਹ ਗੁਰਪ੍ਰੀਤ ਜਿਹੜੇ ਸਾਡੇ ਚਾਚਾ ਜੀ ਦਾ ਬੇਟਾ ਆ ਨਾ, ਜਿੱਦਾਂ ਮਤਲਬ ਇਹ ਸਾਹਮਣੇ ਸੀ ਨਾ ਕੁਛ।
ਉਹ ਕੌਣ ਹੈ ਗੁਰਪ੍ਰੀਤ ਸਿੰਘ ਜੀ?
ਇਹ ਸਾਡੇ ਚਾਚਾ ਜੀ ਦਾ ਬੇਟਾ ਹੈ।
ਨਹੀਂ, ਕਿੱਥੇ ਕਿੱਥੇ ਰਹਿੰਦੇ ਹੋ?
ਇਹ ਸਰ ਮੀਆਂ ਮਿੰਡੀ ਰਹਿੰਦੇ, ਜਿੱਦਾਂ ਅਸੀਂ ਤਾਂ ਫਿਲੌਰ, ਮੈਂ ਫਿਲੌਰ ਹੀ ਰਹਿੰਦੀ ਹਾਂ।
ਅੱਛਾ, ਤੁਸੀਂ ਫਿਲੌਰ, ਇੱਥੇ ਫਿਲੌਰ ਰਹਿੰਦੇ, ਜਲੰਧਰ?
ਹਾਂਜੀ, ਅਸੀਂ ਫਿਲੌਰ।
ਓਕੇ, ਇਹ ਮੀਆਂ ਪਿੰਡ ਆਪਣੇ ਭਤੀਜੇ ਕੋਲੇ ਰਹਿੰਦੇ ਸੀ,
ਨਹੀਂ, ਮਤਲਬ ਮੇਨ ਸਾਡਾ ਪਿੰਡ ਉਹੀ ਹੈ ਨਾ, ਆਪਣੇ ਭਰਾ ਦਾ, ਜਿੱਦਾਂ ਸਾਡੇ ਦਾਦੀ ਜੀ ਵੀ ਹੈਗੇ ਨੇ ਤੇ ਉੱਥੇ ਸਾਰਾ ਪਰਿਵਾਰ ਇਕੱਠੇ ਸੀ, ਜਿੱਦਾਂ ਅਸੀਂ ਉੱਥੋਂ ਆਏ।
ਯਾਨੀ ਕਿ ਆਪਣੇ ਭਰਾ ਕੋਲੇ ਰਹਿੰਦੇ ਸੀ
ਹਾਂਜੀ।
ਜੀ। ਤੁਸੀਂ
ਮੇਨ ਸਾਡੇ ਪਿੰਡ ਸਰ ਉਹੀ ਹੈ, ਜਿੱਦਾਂ ਮਤਲਬ ਅਸੀਂ ਉੱਥੋਂ ਮੈਂ ਇੱਧਰ ਹੋਏ ਸੀ, ਅਸੀਂ ਇੱਥੇ ਵਾਪਸ ਫਿਲੌਰ ਆ ਗਏ।
ਓਕੇ, ਇਹਨਾਂ ਦੇ ਕਿੰਨੇ ਬੱਚੇ? ਦੋ?
ਹਾਂਜੀ, ਦੋ ਮਿੰਟ।
ਦੋ ਬੇਟੇ ਆ, ਇੱਕ ਦੀ ਡੈਥ ਹੋ ਗਈ ਆ, ਇੱਕ ਇੱਥੇ ਫਿਲੌਰ ਰਹਿੰਦਾ।
ਹਾਂਜੀ।
ਤੇ ਪੋਤੇ ਪੋਤੀਆਂ ਕਿੰਨੇ ਜੀ?
ਕਹਿੰਦੇ ਸਰ ਜਿੱਦਾਂ ਵੱਡੇ ਭਾਜੀ ਕੋਲ ਆ ਕੇ ਦੋ ਬੱਚੇ, ਉਹਨਾਂ ਦੇ ਬੇਟਾ ਬੇਟੀ ਆ, ਤੇ ਜਿਹੜੇ ਮੇਰੇ ਆ ਜਿਹੜੇ ਆ ਦੋ ਬੇਟੇ ਆ।
ਦੋ ਬੇਟੇ ਆ, ਯਾਨੀ ਕਿ ਚਾਰ ਪੋਤੇ ਪੋਤੀਆਂ ਮਾਂ।
ਹਾਂਜੀ, ਚਾਰ ਬੱਚੇ।
ਠੀਕ ਹੈ ਭੈਣੇ, ਤੇ ਹੁਣ ਤੁਸੀਂ ਆ ਰਹੇ ਹੋ ਭੈਣੇ ਜੀ ਇਹਨਾਂ ਨੂੰ ਲੈਣ ਫਿਰ ਜਾਂ ਮਿਲਣ? ਗੋਲਡੀ?
ਹਾਂਜੀ ਸਰ, ਤੁਸੀਂ ਦੱਸੋ ਫਿਰ ਆਪਾਂ ਆ ਜਾਂਦੇ ਹਾਂ, ਜਿੱਦਾਂ ਮਤਲਬ ਕਿ ਅਸੀਂ ਇਹਦਾ ਇਲਾਜ ਕਰਾਉਣਾ ਚਾਹੁੰਦੇ ਸਰ, ਸਾਡੇ ਕੋਲ ਹੋ ਜਾਊਗਾ ਇਲਾਜ?
ਹਾਂਜੀ ਭੈਣੇ, ਇੱਥੇ ਇਲਾਜ ਕਰਾਵਾਂਗੇ, ਸਾਡੇ ਕੋਲ ਰਹੂਗਾ ਵੀਰ, ਤੁਸੀਂ ਆ ਕੇ ਜਾਓ ਪਰ।
ਹਾਂ ਸਰ, ਅਸੀਂ ਫਿਰ ਜਿੱਦਾਂ ਮਤਲਬ ਆਈਏ ਸਰ ਕੋਲ
ਹਾਂਜੀ, ਆ ਜਾਓ ਭੈਣੇ।
ਤੇ ਗੁਰਪ੍ਰੀਤ ਨਾਲ ਹੋ ਰਹੀ ਹੈ ਗੱਲ ਤੁਹਾਡੀ ਸਰ?
ਨਹੀਂ, ਗੁਰਪ੍ਰੀਤ ਦਾ ਨੰਬਰ ਨਹੀਂ ਸਾਡੇ ਕੋਲ ਹੈਗਾ, ਤੁਸੀਂ ਉਹਨਾਂ ਦਾ ਨੰਬਰ ਵੀ ਦੇ ਦਿਓ, ਅਸੀਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ।
ਹਾਂਜੀ, ਇਹਨੇ ਕਹਿ ਰਹੇ ਸੀ ਨਾ, ਮੇਰਾ ਤਾਂ ਵਿੱਚ ਲਾਇਆ ਨੰਬਰ ਗੁਰਪ੍ਰੀਤ ਨਾਲ ਗੱਲ ਹੋ ਰਹੀ।
ਨਹੀਂ, ਗੁਰਪ੍ਰੀਤ ਤਾਂ ਮੇਰਾ ਹੀ ਨਾਮ ਆ ਸ਼ਾਇਦ, ਇਦਾਂ ਕਹਿੰਦੇ ਹੁਣ, ਪਰ ਸਾਡੇ ਕੋਲ ਗੁਰਪ੍ਰੀਤ ਦਾ ਨੰਬਰ ਨਹੀਂ ਹੈਗਾ, ਤੁਸੀਂ ਦਿਓ ਨੰਬਰ ਸਾਨੂੰ।
ਹਾਂਜੀ ਸਰ, ਮੈਂ ਦੇ ਦਿੰਦੀ ਹਾਂ ਨੰਬਰ ਤੁਹਾਡਾ ਨੰਬਰ।
ਦਿਓ ਭੈਣੇ।
ਜਿੱਦਾਂ ਮਤਲਬ ਉਹਨਾਂ ਬੇਟੇ ਦਾ ਨੰਬਰ ਦੇ ਦਿੰਦਾ ਤੇ ਦੂਜਾ ਘਰ ਚੋਂ ਦੂਜਾ ਕਿੱਥੋਂ ਹੁੰਦਾ ਨੰਬਰ ਦੇਣਾ?
ਹਾਂਜੀ, ਕਿਸੇ ਦਾ ਵੀ ਨੰਬਰ ਦੇ ਦਿਓ, ਜਿੱਥੇ ਰਹਿੰਦੇ ਸੀ ਅਸੀਂ ਗੱਲ ਕਰ ਲੈਂਦੇ ਹਾਂ।
ਹਾਂਜੀ ਸਰ, ਮੈਂ ਦੇ ਦਿੰਦੀ ਹਾਂ।
ਆ ਕਰਿਓ ਗੱਲ ਮੁੰਡੇ ਦਾ ਨੰਬਰ। ਦੇਖੋ, ਵੀਰ ਦਾ ਨਾਂ ਅਮਰ ਸਿੰਘ ਜੌਹਲ ਆ ਤੇ ਵੀਰ ਦਾ ਪਿੰਡ ਇੱਥੇ ਫਿਲੌਰ ਦੇ ਕੋਲੇ ਵੀਰ ਦਾ ਬੇਟਾ ਰਹਿੰਦਾ, ਨੂੰਹ ਦਾ ਫੋਨ ਆਇਆ ਸੀ ਹੁਣ। ਤੇ ਵੀਰ ਮੀਆਂ ਪਿੰਡ ਪਿੰਡ ਦਾ, ਤਰਨਤਾਰਨ ਸਾਹਿਬ ਡਿਸਟ੍ਰਿਕਟ ਦਾ। ਤੇ ਵੀਰ ਪਹਿਲਾਂ ਬਿਲਕੁਲ ਠੀਕ ਸੀ, ਵਧੀਆ ਕੰਮਕਾਰ ਸੀਗਾ, ਆਪਣੀ ਵਾਈਫ ਦੀ ਡੈਥ ਤੋਂ ਬਾਅਦ ਥੋੜਾ ਡਿਪਰੈਸ਼ਨ ਚਲਾ ਗਿਆ ਤੇ ਹੁਣ ਪਿਛਲੇ ਕਈ ਸਾਲਾਂ ਤੋਂ ਏਦਾਂ ਹੀ ਚੱਲ ਰਿਹਾ ਕੰਮ। ਆਪਣੇ ਭਰਾ ਦੇ ਨਾਲ, ਆਪਣੇ ਭਤੀਜੇ ਦੇ ਨਾਲ, ਪਿੰਡ ਆਪਣੀ ਮਾਂ ਦੇ ਨਾਲ ਮੀਆਂ ਪਿੰਡ ਰਹਿੰਦਾ ਬਾਈ। ਪਤਾ ਨਹੀਂ ਉੱਥੋਂ ਕਿਵੇਂ ਇੱਥੇ ਲੁਧਿਆਣੇ ਪਹੁੰਚਿਆ ਤੇ ਲੁਧਿਆਣੇ ਤੋਂ ਕਿਵੇਂ ਦਲਜੀਤ ਸਿੰਘ ਤੇ ਤੇਂਦਰ ਬਾਈ ਜੀ ਉਹਨਾਂ ਦੇ ਰਾਹੀਂ ਅੱਜ ਇੱਥੇ ਪਹੁੰਚ ਗਿਆ। ਤੇ ਇੱਥੋਂ ਹੁਣ ਅੱਗੇ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਦੁਬਾਰਾ ਫੇਰ ਇਹਨਾਂ ਦੇ ਘਰ ਤੱਕ ਪਹੁੰਚ ਹੋਈ ਹੈ। ਹੁਣ ਗੱਲ ਕਰਦੇ ਆ ਇਹਨਾਂ ਦੇ ਭਤੀਜੇ ਨਾਲ ਵੀ, ਇਹਨਾਂ ਦੇ ਧੀ ਨਾਲ, ਕਿਉਂਕਿ ਨੂੰਹਾਂ ਵੀ ਧੀਆਂ ਹੀ ਹੁੰਦੀਆਂ। ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਅਸੀਂ ਆਉਂਦੇ ਆ। ਠੀਕ ਹੈ ਬਾਪੂ ਅਮਰ ਸਿੰਘ ਜੀ, ਕੀ ਹਾਲ ਨੇ? ਕਿੰਨਾ ਪੜ੍ਹੇ ਹੋ ਤੁਸੀਂ?
ਉਹਦੇ ਪੜ੍ਹੇ।
ਹੈਂ?
ਉਹਦੇ ਪੜ੍ਹੇ ਹਾਂ।
ਪੜ੍ਹੇ ਆ?
ਦੇਖੋ, ਅਮਰ ਸਿੰਘ ਜੀ ਦਾ ਕਾਇਆ ਕਲਪ ਹੀ ਹੋ ਗਿਆ ਇਸ਼ਨਾਨ ਪਾਣੀ ਕਰਾਉਣ ਨਾਲ। ਬਹੁਤ ਨੇ ਇਦਾਂ ਦੇ ਵੀਰ ਜਿਹੜੇ ਸੜਕਾਂ ਤੇ ਤੁਹਾਡੇ ਸਾਹਮਣੇ ਹੀ ਘੁੰਮਦੇ ਆ ਬਾਈ। ਇੰਨੀ ਕੁ ਤਾਂ ਮਦਦ ਕਰੋ, ਆ ਗਰਮੀਆਂ ਚੱਲਦੀਆਂ, ਫੜ ਕੇ ਇਸ਼ਨਾਨ ਕਰਾ ਦਿਆ ਕਰੋ, ਕੱਪੜੇ ਬਦਲਾ ਦਿਆ ਕਰੋ। ਇੰਨਾ ਹੀ ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਬਾਈ ਜੀ ਹੁੰਦੀ ਹੈ ਗੱਲ, ਇਹਨਾਂ ਦੇ ਭਤੀਜੇ ਦਾ ਵੀ ਨੰਬਰ ਲੈਂਦੇ ਆਪਾਂ, ਉਹਨਾਂ ਨਾਲ ਵੀ ਗੱਲ ਕਰਦੇ ਆ। ਤੁਹਾਡਾ ਕੀਤਾ ਤਾਂ ਸਫਲ ਹੋ ਗਿਆ, ਵਾਹਿਗੁਰੂ ਕਿਰਪਾ ਕਰਨ। ਤੁਹਾਡੀ ਸੇਵਾ ਮਹਾਰਾਜ ਸੱਚੇ ਪਾਤਸ਼ਾਹ ਨੇ ਦੇਖੋ ਅੱਜ ਲਾਈ ਸੀ ਤੇ ਮਹਾਰਾਜ ਨੇ ਸਫਲ ਵੀ ਕਰਤੀ।
ਇੰਨੀ ਕੁ ਅਰਦਾਸ ਕਰੋ ਕਿ ਅਸੀਂ ਹਰ ਮੰਗਲਵਾਰ ਇੱਥੇ ਜ਼ਰੂਰ ਕੈਂਪ ਲੱਗਣਾ 15 ਦਿਨ ਬਾਅਦ।
ਇੱਥੇ ਆ ਸਕੀਏ।
ਇਹ ਬਾਬਾ ਨਾਨਕ ਨੇ ਕਹਿਣ ਦੀ ਲੋੜ ਹੀ ਨਹੀਂ, ਅਰਦਾਸ ਤਾਂ ਪੂਰੀ ਹੋ ਗਈ ਆ, ਇਸ ਤੋਂ ਵੱਡੀ ਹੋਰ ਕੀ ਸੇਵਾ ਲੱਗੂਗੀ?
ਉਹ ਹਰ ਮੰਗਲਵਾਰ ਨੂੰ ਦੁਬਾਰਾ ਕੈਂਪ ਤੇ ਆ ਕੇ ਅਸੀਂ ਸੇਵਾ ਕਰਿਆ ਕਰਨੀ ਹੈ, ਜਿੱਥੇ ਆਪ ਜੀ ਖੜੇ ਕਰੋਗੇ।
ਦੇਖੋ ਬਾਈ, 15 ਮਿੰਟਾਂ ਦੇ ਵਿੱਚ ਇੱਕ ਬੰਦਾ 200 150 ਕਿਲੋਮੀਟਰ ਦੂਰ ਦਾ ਬੰਦਾ ਆਪਦੇ ਘਰ ਪਹੁੰਚ ਜੂ। ਪਤਾ ਨਹੀਂ ਕਿੰਨੇ ਸਮੇਂ ਤੋਂ ਭਟਕ ਰਿਹਾ ਸੀ ਵਿਚਾਰਾ। ਦੂਜਿਆਂ ਨਾਲ ਜਦੋਂ ਗੱਲ ਹੋਊਗੀ ਉਦੋਂ ਪਤਾ ਲੱਗੂ।
ਹਾਂਜੀ ਹਾਂਜੀ,
ਤੇ ਤੁਹਾਡੀ ਸੇਵਾ ਸਫਲ ਆ ਬਾਈ, ਧੰਨਵਾਦ ਤੁਹਾਡਾ। ਆਓ ਤੁਸੀਂ ਅਗਲੇ ਕੈਂਪ ਤੇ ਆਪਾਂ ਮਿਲਦੇ ਹਾਂ।
ਸ਼ਾਮੂ ਇਹ ਤੈਨੂੰ ਘਰੇ ਛੱਡ ਦੇਣਗੇ ਹੁਣੇ, ਠੀਕ ਹੈ?
ਠੀਕ ਹੈ।
ਅਸੀਂ ਚੱਲੇ ਆ, ਤੇਰੇ ਘਰਦਿਆਂ ਦੇ ਲੈਣ ਤੈਨੂੰ, ਮੰਮੀ ਆ ਰਹੇ ਹੈ।
ਗੱਡੀ 'ਚ।
ਗੱਡੀ 'ਚ ਆ ਰਹੇ ਮੰਮੀ ਲੈਣ, ਟਰਾਲੀ ਵੀ ਆ ਰਹੀ ਹੈ, ਠੀਕ ਹੈ? ਇੱਥੇ ਹੀ ਰਹੀਂ, ਅੱਛਾ, ਤੰਗ ਨਾ ਕਰੀ।
ਤੇਰਾ ਨਾਮ ਅਮਰ ਸਿੰਘ ਆ? ਹੈ ਅੰਮੂ? ਅੱਛਾ, ਤੈਨੂੰ ਅਮਰ ਸਿੰਘ ਨੂੰ ਅੰਮੂ ਕਹਿੰਦੇ ਸਾਰੇ। ਅੰਮੂ ਕਿ ਸ਼ਾਮੂ? ਹੈ ਸ਼ਾਮੂ?
ਇਹਨਾਂ ਮੇਰੇ ਪੈਸੇ ਕੱਢ ਲਏ ਨੇ।
ਉਹ ਸਾਡੇ ਕੋਲੇ ਆ, ਮੈਨੂੰ ਫੜਾਤੇ ਆ ਉਹਨਾਂ ਨੇ।
ਬਾਈ ਨੂੰ ਦੇ ਤੇ, ਬਾਈ ਨੇ 100 ਰੁਪਏ ਦੇਣਾ ਤੁਹਾਨੂੰ।
ਆਹ ਦੇਖ, ਮੇਰੇ ਕੋਲੇ ਆ ਤੇਰੇ ਪੈਸੇ।
ਆਹ ਦੇ, ਸਾਰੇ ਪੈਸੇ ਬਾਈ ਨੇ ਦੇ ਦੇਣੇ ਤੁਹਾਨੂੰ।
ਠੀਕ ਆ, ਮੇਰੇ ਤੋਂ ਲੈ ਲਈ। ਠੀਕ ਆ, ਠੀਕ ਆ ਬਾਈ ਜੀ, ਵਾਹਿਗੁਰੂ ਖਾਲਸਾ।
ਠੀਕ ਹੈ ਪਿਆਰੇ,
ਖਾਲਸਾ ਵਾਹਿਗੁਰੂ।
ਤੁਸੀਂ ਵੀ ਡਿਊਟੀਆਂ ਕਰਨੀਆਂ ਹੋਣੀਆਂ, ਬਹੁਤ ਧੰਨਵਾਦ।
ਮੈਂ ਕੈਂਪ ਤੇ ਜ਼ਰੂਰ ਜੀ ਅਗਲੇ ਮੰਗਲਵਾਰ ਤੋਂ ਅਸੀਂ ਹਾਜ਼ਰੀ ਭਰਾਂਗੇ।
ਠੀਕ ਹੈ ਬਾਈ।